ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਮੂਲੀ ਅਤੇ ਮੇਥੀ ਦੀ ਮੱਕੀ ਵਾਲੀ ਰੋਟੀ ਬਣਾ ਕੇ ਰੈਸਪੀ ਸ਼ੇਅਰ ਕਰਾਂਗੇ। ਇੱਧਰ ਮੈਂ ਰੋਟੀ ਬਣਾਉਣ ਲਈ ਦੋ ਮੂਲੀਆਂ ਲੈ ਲਈਆਂ ਸੀ। ਮੂਲੀਆਂ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਕੇ ਧੋ ਲਿਆ ਸੀ। ਇੱਧਰ ਮੈਂ ਇੱਕ ਗੁੱਛੀ ਮੇਥੀ ਦੀ ਲੈ ਲਈ। ਮੇਥੀ ਨੂੰ ਮੈਂ ਬਰੀਕ ਬਰੀਕ ਕੱਟ ਲਿਆ। ਹੁਣ ਮੈਂ ਮੂਲੀ ਨੂੰ ਕੱਦੂਕਸ਼ ਕਰ ਲਵਾਂਗੀ। ਇਸ ਨੂੰ ਮੈਂ ਮੀਡੀਅਮ ਸਾਈਡ ਤੋਂ ਕੱਦੂਕਸ਼ ਕਰਾਂਗੀ। ਜੇਕਰ ਤੁਸੀਂ ਮੋਟੇ ਸਾਈਡ ਤੋਂ ਕੱਦੂਕਸ਼ ਕਰ ਰਹੇ ਹੋ ਤਾਂ ਕਈ ਵਾਰ ਰੋਟੀ ਚੋਂ ਮੂਲੀ ਨਿਕਲਣ ਲੱਗ ਜਾਂਦੀ ਹੈ। ਹੁਣ ਸਾਰੀ ਮੂਲੀ ਨੂੰ ਮੈਂ ਮੀਡੀਅਮ ਪਾਸੇ ਤੋਂ ਕੱਦੂਕਸ਼ ਕਰ ਲਵਾਂਗੀ। ਹੁਣ ਮੈਂ ਸਾਰੀ ਮੂਲੀ ਨੂੰ ਕੱਦੂਕਸ਼ ਕਰ ਲਿਆ। ਮੂਲੀ ਦਾ ਮੈਂ ਪਾਣੀ ਹਲੇ ਬਿਲਕੁਲ ਨਹੀਂ ਹਟਾਇਆ। ਮੂਲੀ ਨੂੰ ਸਾਰੀ ਨੂੰ ਕੱਦੂਕਸ਼ ਕਰਕੇ ਤਿਆਰ ਕਰ ਲਿਆ। ਇੱਧਰ ਆਪਣੀ ਮੇਥੀ ਵੀ ਚੰਗੀ ਤਰ੍ਹਾਂ ਮੈਂ ਸਾਫ਼ ਪਾਣੀ ਨਾਲ ਧੋ ਲਈ ਸੀ ਤਿੰਨ ਚਾਰ ਵਾਰ। ਇੱਧਰ ਗੈਸ ਤੇ ਮੈਂ ਪੈਨ ਰੱਖ ਦਿੱਤਾ, ਇਸ ਵਿੱਚ ਪਾਣੀ ਗਰਮ ਹੋਣ ਲਈ ਰੱਖ ਦਿੱਤਾ। ਪਾਣੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ। ਹੁਣ ਇਸ ਵਿੱਚ ਮੇਥੀ ਪਾ ਦੇਵਾਂਗੇ। ਸਾਰੀ ਮੇਥੀ ਇਸ ਵਿੱਚ ਮੈਂ ਪਾ ਦੇਵਾਂਗੀ। ਤੁਸੀਂ ਜਿੰਨੀ ਮੇਥੀ ਦੇ ਪਰੌਂਠੇ ਬਣਾਉਣੇ ਆ ਉਸ ਦੇ ਹਿਸਾਬ ਨਾਲ ਮੇਥੀ ਇਸ ਵਿੱਚ ਐਡ ਕਰ ਲੈਣੀ ਹੈ। ਹੁਣ ਇਸ ਵਿੱਚ ਅੱਧਾ ਚਮਚ ਨਮਕ ਦਾ ਪਾਵਾਂਗੇ। ਨਮਕ ਪਾਉਣ ਨਾਲ ਮੇਥੀ ਦੀ ਸਾਰੀ ਕੜੱਤਣ ਨਿਕਲ ਜਾਵੇਗੀ ਤੇ ਮੇਥੀ ਦੀ ਵੀ ਆਪਣੀ ਚੰਗੀ ਤਰ੍ਹਾਂ ਸੌਫਟ ਹੋ ਜਾਵੇਗੀ। ਹੁਣ ਇਸ ਨੂੰ ਦਸ ਮਿੰਟ ਲਈ ਇਸੇ ਤਰ੍ਹਾਂ ਗਰਮ ਪਾਣੀ ਵਿੱਚ ਪਈ ਰਹਿਣ ਦੇਵਾਂਗੇ। ਮੇਥੀ ਨੂੰ ਪਈ ਨੂੰ ਦਸ ਮਿੰਟ ਹੋ ਗਏ ਸੀ। ਮੇਥੀ ਆਪਣੀ ਚੰਗੀ ਤਰ੍ਹਾਂ ਸੌਫਟ ਹੋ ਗਈ। ਹੁਣ ਇਸ ਦਾ ਸਾਰਾ ਪਾਣੀ ਨਿਚੋੜ ਕੇ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਹੁਣ ਇੱਧਰ ਮੈਂ ਛੇ ਸੱਤ ਹਰੀਆਂ ਮਿਰਚਾਂ ਲੈ ਲਈਆਂ, ਇੱਕ ਇੰਚ ਅਦਰਕ ਦਾ ਟੁਕੜਾ, ਦਸ ਬਾਰਾਂ ਲਸਣ ਦੀਆਂ ਕਲੀਆਂ। ਇਸ ਨੂੰ ਕੁੰਡੀ ਵਿੱਚ ਦਰਦਰਾ ਜਿਹਾ ਕੁੱਟ ਲਵਾਂਗੇ। ਇੱਧਰ ਮੈਂ ਮੱਕੀ ਦਾ ਆਟਾ ਲੈ ਲਿਆ। ਆਟੇ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਮੈਂ ਚਾਰ ਕੌਲੀਆਂ ਮੱਕੀ ਦਾ ਆਟਾ ਲਿਆ ਹੈ। ਤੁਸੀਂ ਇਸ ਵਿੱਚ ਕਣਕ ਦਾ ਆਟਾ ਵੀ ਮਿਕਸ ਕਰ ਸਕਦੇ ਹੋ। ਹੁਣ ਇੱਧਰ ਮੈਂ ਮੇਥੀ ਦਾ ਪਾਣੀ ਵੀ ਨਿਚੋੜ ਦਿੱਤਾ ਸੀ। ਹੁਣ ਸਾਰੀ ਮੇਥੀ ਇਸ ਵਿੱਚ ਪਾ ਦੇਵਾਂਗੇ। ਤੁਸੀਂ ਚਾਹੋ ਤਾਂ ਉਸੇ ਪਾਣੀ ਨਾਲ ਆਟਾ ਗੁੰਨ ਸਕਦੇ ਹੋ, ਨਹੀਂ ਚਾਹੋ ਤੁਸੀਂ ਕੋਸਾ ਪਾਣੀ ਹੋਰ ਲੈ ਸਕਦੇ ਹੋ। ਹੁਣ ਇਸ ਵਿੱਚ ਸਾਰੀ ਮੇਥੀ ਮੈਂ ਐਡ ਕਰ ਦਿੱਤੀ। ਹੁਣ ਇਸ ਵਿੱਚ ਨਾਲ ਹੀ ਮੂਲੀਆਂ ਪਾ ਦੇਵਾਂਗੇ। ਮੂਲੀਆਂ ਦਾ ਮੈਂ ਪਾਣੀ ਬਿਲਕੁਲ ਨਹੀਂ ਨਿਚੋੜਿਆ ਕਿਉਂਕਿ ਮੂਲੀ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਹੁੰਦਾ। ਇਸੇ ਤਰ੍ਹਾਂ ਮੈਂ ਇਸ ਨਾਲ ਆਟਾ ਗੁੰਨ ਲਵਾਂਗੀ। ਹੁਣ ਇਸ ਵਿੱਚ ਇੱਕ ਚਮਚ ਨਮਕ ਦਾ ਪਾਵਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਐਡ ਕਰ ਲੈਣਾ ਹੈ, ਵੱਧ ਘੱਟ। ਹੁਣ ਇਸ ਵਿੱਚ ਡੇਢ ਚਮਚ ਅਦਰਕ, ਲਸਣ ਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ। ਮਿਰਚ ਤੁਸੀਂ ਜਿੰਨੀ ਖਾਂਦੇ ਹੋ ਉਹਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਹੁਣ ਇਸ ਵਿੱਚ ਅੱਧਾ ਚਮਚ ਅਜਵਾਇਣ ਦਾ ਪਾਵਾਂਗੇ। ਅਜਵਾਇਣ ਨੂੰ ਚੰਗੀ ਤਰ੍ਹਾਂ ਕਰਸ਼ ਕਰਕੇ ਇਸ ਉੱਪਰ ਪਾ ਲਵਾਂਗੇ। ਅਜਵਾਇਣ ਪਾਉਣ ਨਾਲ ਪਰੌਂਠਿਆਂ ਵਿੱਚ ਇਸ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ ਤੇ ਪਰੌਂਠੇ ਹਜ਼ਮ ਹੋਣ ਵਿੱਚ ਵੀ ਸਹਾਇਤਾ ਕਰਦੀ ਹੈ ਅਜਵਾਇਣ। ਹੁਣ ਇਸ ਵਿੱਚ ਅੱਧਾ ਚਮਚ ਮੈਂ ਜੀਰੇ ਦਾ ਐਡ ਕਰ ਦਿੱਤਾ।
ਹੁਣ ਅੱਧਾ ਚਮਚ ਇਸ ਵਿੱਚ ਹਲਦੀ ਦਾ ਪਾਵਾਂਗੇ। ਹਲਦੀ ਪਾਉਣ ਨਾਲ ਪਰੌਂਠੇ ਦਾ ਕਲਰ ਬਹੁਤ ਹੀ ਵਧੀਆ ਆਵੇਗਾ। ਹੁਣ ਇਸ ਵਿੱਚ ਅੱਧਾ ਚਮਚ ਮੈਂ ਲਾਲ ਮਿਰਚ ਪਾਊਡਰ ਪਾ ਦਿੱਤਾ, ਅੱਧਾ ਚਮਚ ਇਸ ਵਿੱਚ ਗਰਮ ਮਸਾਲੇ ਦਾ। ਤੁਸੀਂ ਇਸ ਵਿੱਚ ਕੋਈ ਵੀ ਮਸਾਲੇ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮੂਲੀ, ਮੇਥੀ ਅਤੇ ਮਸਾਲਿਆਂ ਨੂੰ ਆਟੇ ਵਿੱਚ ਮਿਕਸ ਕਰ ਦੇਵਾਂਗੇ। ਪਾਣੀ ਹਲੇ ਮੈਂ ਇਸ ਵਿੱਚ ਬਿਲਕੁਲ ਨਹੀਂ ਪਾਇਆ, ਕਿਉਂਕਿ ਮੂਲੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ ਹੈ। ਹੁਣ ਚੰਗੀ ਤਰ੍ਹਾਂ ਮੈਂ ਮਿਕਸ ਕਰ ਦਿੱਤਾ। ਹੁਣ ਇਸ ਵਿੱਚ ਲੋੜ ਅਨੁਸਾਰ ਪਾਣੀ ਪਾ ਦੇਵਾਂਗੇ। ਹੁਣ ਮੈਂ ਥੋੜ੍ਹਾ ਜਿਹਾ ਆਟੇ ਨੂੰ ਇੱਕ ਡੋਂਗੇ ਵਿੱਚ ਕੱਢ ਲਵਾਂਗੀ, ਕਿਉਂਕਿ ਆਟਾ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਸੀ। ਹੁਣ ਮੈਂ ਜਿੰਨੇ ਆਟੇ ਦੀ ਰੋਟੀ ਬਣਾਉਣੀ ਆ, ਉਸ ਨੂੰ ਗੁੰਨ ਕੇ ਤਿਆਰ ਕਰ ਲਵਾਂਗੀ। ਪਾਣੀ ਇਸ ਵਿੱਚ ਥੋੜ੍ਹਾ ਥੋੜ੍ਹਾ ਹੀ ਪਾਉਣਾ ਹੈ। ਪਾਣੀ ਇਸ ਵਿੱਚ ਮੈਂ ਨਾਰਮਲ ਲਿਆ ਹੈ, ਤੁਸੀਂ ਕੋਸਾ ਪਾਣੀ ਵੀ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਗੁੰਨ ਲਵਾਂਗੇ ਮਲ ਮਲ ਕੇ। ਆਟੇ ਨੂੰ ਮੈਂ ਚੰਗੀ ਤਰ੍ਹਾਂ ਮਲ ਮਲ ਕੇ ਗੁੰਨ ਲਿਆ ਸੀ। ਆਟਾ ਨਾ ਹੀ ਜ਼ਿਆਦਾ ਸੌਫਟ ਹੈ ਅਤੇ ਨਾ ਹੀ ਜ਼ਿਆਦਾ ਟਾਈਟ, ਕਿਉਂਕਿ ਨਮਕ ਪਾਉਣ ਨਾਲ ਮੂਲੀ ਆਪਣਾ ਪਾਣੀ ਛੱਡਦੀ ਹੈ, ਇਸ ਲਈ ਮੈਂ ਥੋੜ੍ਹਾ ਜਿਹਾ ਟਾਈਟ ਹੀ ਰੱਖਿਆ ਹੈ। ਹੁਣ ਜਿੰਨ ਜਿੰਨਾ ਮੈਂ ਆਟਾ ਮਲਣਾ ਹੈ, ਉਸ ਨੂੰ ਮੈਂ ਚੰਗੀ ਤਰ੍ਹਾਂ ਲੈ ਲਵਾਂਗੀ। ਆਟੇ ਨੂੰ ਮੈਂ ਚੰਗੀ ਤਰ੍ਹਾਂ ਹਥੇਲੀ ਨਾਲ ਦੋ ਤਿੰਨ ਮਿੰਟ ਲਈ ਮਲ ਲਵਾਂਗੇ। ਜਿੰਨਾ ਆਟਾ ਮਲਿਆ ਜਾਵੇਗਾ, ਰੋਟੀ ਆਪਣੀ ਉਨੀ ਵਧੀਆ ਪੱਕ ਕੇ ਤਿਆਰ ਹੋਵੇਗੀ। ਹੁਣ ਜਿੰਨਾ ਮੈਂ ਪੇੜਾ ਬਣਾਉਣਾ ਹੈ, ਉਸ ਦੇ ਹਿਸਾਬ ਨਾਲ ਮੈਂ ਆਟਾ ਲੈ ਲਿਆ। ਹੁਣ ਮੈਂ ਪੇੜਾ ਬਣਾ ਕੇ ਤਿਆਰ ਕਰ ਲਵਾਂਗੀ। ਮੈਂ ਮੀਡੀਅਮ ਸਾਈਜ਼ ਦੀ ਰੋਟੀ ਬਣਾ ਕੇ ਤਿਆਰ ਕਰਨੀ ਹੈ, ਇਸ ਲਈ ਮੈਂ ਮੀਡੀਅਮ ਸਾਈਜ਼ ਦਾ ਪੇੜਾ ਲਿਆ ਹੈ। ਤੁਸੀਂ ਜਿੱਡੀ ਰੋਟੀ ਰੱਖਣੀ ਹੈ, ਉਹਦੇ ਹਿਸਾਬ ਨਾਲ ਪੇੜਾ ਲੈ ਸਕਦੇ ਹੋ। ਇੱਧਰ ਮੈਂ ਗੈਸ 'ਤੇ ਤਵਾ ਰੱਖ ਲਿਆ। ਤਵੇ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੈ। ਹੁਣ ਇੱਧਰ ਮੈਂ ਪੇੜਾ ਵੀ ਚੰਗੀ ਤਰ੍ਹਾਂ ਬਣਾ ਕੇ ਤਿਆਰ ਕਰ ਲਿਆ ਸੀ। ਹੱਥ 'ਤੇ ਥੋੜ੍ਹਾ ਜਿਹਾ ਮੈਂ ਪਾਣੀ ਲਗਾ ਕੇ ਇਸ ਦਾ ਲੋਈਆ ਬਣਾ ਕੇ ਤਿਆਰ ਕਰ ਲਵਾਂਗੀ। ਇਸ ਦਾ ਹਲਕੇ ਹੱਥ ਨਾਲ ਲੋਈਆ ਬਣਾ ਕੇ ਤਿਆਰ ਕਰ ਲੈਣਾ ਹੈ। ਮੈਂ ਨਿਰੀ ਮੱਕੀ ਦੇ ਆਟੇ ਦੀ ਰੋਟੀ ਬਣਾ ਰਹੀ ਹਾਂ, ਕਈ ਵਾਰ ਰੋਟੀ ਤਿੜ ਜਾਂਦੀ ਹੈ। ਇਸ ਨੂੰ ਮੈਂ ਹਲਕੇ ਹੱਥ ਨਾਲ ਇਸ ਦਾ ਲੋਈਆ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਮੈਂ ਇਸ ਨੂੰ ਹਥੇਲੀ ਨਾਲ ਹਲਕੇ ਹੱਥ ਨਾਲ ਇਸ ਨੂੰ ਵਧਾ ਲਵਾਂਗੇ। ਇਸ ਨੂੰ ਜ਼ਿਆਦਾ ਜ਼ੋਰ ਨਾਲ ਨਹੀਂ ਵਧਾਉਣਾ, ਨਹੀਂ ਰੋਟੀ ਆਪਣੀ ਸਾਈਡਾਂ ਤੋਂ ਕਈ ਵਾਰ ਟੁੱਟਣ ਲੱਗ ਜਾਂਦੀ ਹੈ। ਜਿੱਥੋਂ ਥੋੜ੍ਹੀ ਜਿਹੀ ਰੋਟੀ ਟੁੱਟ ਰਹੀ ਹੈ, ਉਸ ਨੂੰ ਮੈਂ ਹੱਥ ਨਾਲ ਸੈੱਟ ਕਰ ਲਵਾਂਗੇ। ਹੁਣ ਤਵਾ ਵੀ ਮੈਂ ਮੀਡੀਅਮ ਫਲੇਮ 'ਤੇ ਗਰਮ ਕਰ ਲਿਆ। ਹੁਣ ਇਸ ਉੱਪਰ ਰੋਟੀ ਪਾ ਦੇਵਾਂਗੇ। ਰੋਟੀ ਨੂੰ ਇਸ ਉੱਪਰ ਧਿਆਨ ਨਾਲ ਪਾ ਦੇਵਾਂਗੇ। ਚੰਗੀ ਤਰ੍ਹਾਂ ਰੋਟੀ ਨੂੰ ਮੈਂ ਇਸ ਉੱਪਰ ਪਾ ਕੇ ਇੱਕ ਦੋ ਮਿੰਟ ਲਈ ਨੀਚੇ ਤੋਂ ਸੇਕ ਲਵਾਂਗੀ। ਰੋਟੀ ਆਪਣੀ ਨੀਚੇ ਤੋਂ ਚੰਗੀ ਤਰ੍ਹਾਂ ਸਿੱਕ ਗਈ, ਉੱਪਰ ਤੋਂ ਇਹ ਡਰਾਈ ਹੋ ਗਈ। ਹੁਣ ਇਸ ਦੀ ਸਾਈਡ ਚੇਂਜ ਕਰ ਦੇਵਾਂਗੇ ਤੇ ਇਸ ਨੂੰ ਦੂਸਰੇ ਪਾਸੇ ਤੋਂ ਵੀ ਚੰਗੀ ਤਰ੍ਹਾਂ ਸੇਕ ਲਵਾਂਗੇ। ਮੀਡੀਅਮ ਸੇਕ 'ਤੇ ਇਸ ਨੂੰ ਚੰਗੀ ਤਰ੍ਹਾਂ ਸੇਕ ਲਵਾਂਗੇ। ਹੁਣ ਇਸ ਉੱਪਰ ਮੈਂ ਦੇਸੀ ਘਿਓ ਲਗਾ ਦੇਵਾਂਗੀ। ਤੁਸੀਂ ਡਾਲਡਾ ਘਿਓ ਜਾਂ ਇਸ ਦੇ ਉੱਤੇ ਤਾਜ਼ਾ ਮੱਖਣ ਵੀ ਲਗਾ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਰੋਟੀ ਦੀ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੇ ਸਾਈਡ ਤੋਂ ਵੀ ਮੈਂ ਚੰਗੀ ਤਰ੍ਹਾਂ ਇਸ ਦੇ ਘਿਓ ਲਗਾ ਦੇਵਾਂਗੀ। ਚੰਗੀ ਤਰ੍ਹਾਂ ਇਸ ਨੂੰ ਦਬਾ ਦਬਾ ਕੇ ਸੇਕ ਲੈਣਾ ਹੈ ਤਾਂ ਜੋ ਰੋਟੀ ਆਪਣੀ ਕਿਸੇ ਪਾਸੇ ਤੋਂ ਕੱਚੀ ਨਾ ਰਹੇ। ਹੁਣ ਮੈਂ ਚੰਗੀ ਤਰ੍ਹਾਂ ਇਸ ਉੱਪਰ ਘਿਓ ਲਗਾ ਦਿੱਤਾ। ਹੁਣ ਇਸ ਦੀ ਦੂਸਰੀ ਸਾਈਡ ਵੀ ਮੈਂ ਦਬਾ ਦਬਾ ਕੇ ਸੇਕ ਲਵਾਂਗੀ। ਹੁਣ ਰੋਟੀ ਨੂੰ ਮੈਂ ਚੰਗੀ ਤਰ੍ਹਾਂ ਸੇਕ ਲਿਆ। ਹੁਣ ਇਸ ਨੂੰ ਇੱਕ ਪਲੇਟ ਤੇ ਕੱਢ ਲਵਾਂਗੇ। ਇਸੇ ਤਰ੍ਹਾਂ ਮੈਂ ਦੂਸਰਾ ਪੇੜਾ ਬਣਾ ਕੇ ਵੀ ਤਿਆਰ ਕਰ ਲਵਾਂਗੀ। ਆਟੇ ਨੂੰ ਮੈਂ ਚੰਗੀ ਤਰ੍ਹਾਂ ਮਲ ਲਿਆ ਸੀ। ਜਿੰਨਾ ਆਪਣਾ ਆਟਾ ਵਧੀਆ ਮਲਿਆ ਹੋਊਗਾ, ਰੋਟੀ ਆਪਣੀ ਉਨੀ ਵਧੀਆ ਬਣ ਕੇ ਤਿਆਰ ਹੋਵੇਗੀ। ਹੁਣ ਚੰਗੀ ਤਰ੍ਹਾਂ ਇਸ ਦਾ ਪੇੜਾ ਬਣਾ ਕੇ, ਇਸ ਦਾ ਲੋਈਆ ਬਣਾ ਕੇ ਤਿਆਰ ਕਰ ਲਵਾਂਗੇ। ਇਸ ਨੂੰ ਹਥੇਲੀ ਦੀ ਸਹਾਇਤਾ ਨਾਲ ਵਧਾ ਲਵਾਂਗੇ। ਹੁਣ ਇਸ ਨੂੰ ਮੈਂ ਧਿਆਨ ਨਾਲ ਇਸ ਦਾ ਪੇੜਾ ਬਣਾ ਕੇ ਤਿਆਰ ਕਰ ਲਿਆ ਸੀ। ਇਸ ਨੂੰ ਚੰਗੀ ਤਰ੍ਹਾਂ ਵਧਾ ਲਵਾਂਗੇ। ਤੁਸੀਂ ਰੋਟੀ ਮੋਟੀ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਜਿੱਡੀ ਮੋਟੀ ਰੱਖਣੀ ਹੈ। ਮੈਂ ਇਸ ਨੂੰ ਜ਼ਿਆਦਾ ਮੋਟੀ ਨਹੀਂ ਰੱਖਣਾ। ਰੋਟੀ ਮੈਂ ਚੰਗੀ ਤਰ੍ਹਾਂ ਵੇਲ ਲਈ। ਇਸ ਤਰ੍ਹਾਂ ਪਤਲੀ ਸਾਈਜ਼ ਦੀ ਮੈਂ ਵੇਲੀ ਹੈ, ਤੁਸੀਂ ਮੋਟੇ ਸਾਈਜ਼ ਦੀ ਵੀ ਰੱਖ ਸਕਦੇ ਹੋ। ਹੁਣ ਨਾਲ ਦੀ ਨਾਲ ਇਸ ਨੂੰ ਤਵੇ ਉੱਪਰ ਪਾ ਦੇਵਾਂਗੇ। ਰੋਟੀ ਨੂੰ ਮੈਂ ਇੱਕ ਦੋ ਮਿੰਟ ਲਈ ਨੀਚੇ ਤੋਂ ਸੇਕ ਲਿਆ। ਹੁਣ ਇਸ ਦੀ ਸਾਈਡ ਚੇਂਜ ਕਰ ਦੇਵਾਂਗੇ ਤੇ ਇਸ ਨੂੰ ਦੂਸਰੇ ਪਾਸੇ ਤੋਂ ਵੀ ਚੰਗੀ ਤਰ੍ਹਾਂ ਸੇਕ ਲਵਾਂਗੇ। ਰੋਟੀ ਨੂੰ ਮੈਂ ਚੰਗੀ ਤਰ੍ਹਾਂ ਸੇਕ ਲਿਆ। ਹੁਣ ਇਸ ਉੱਪਰ ਦੇਸੀ ਘਿਓ ਲਗਾ ਕੇ ਇਸ ਨੂੰ ਇੱਕ ਸਾਈਡ ਤੋਂ ਸੇਕ ਲਵਾਂਗੇ ਤੇ ਦੂਸਰੀ ਸਾਈਡ ਤੋਂ ਵੀ ਇਸ ਦੀ ਸਾਈਡ ਚੇਂਜ ਕਰਕੇ ਇਸ ਉੱਪਰ ਘਿਓ ਲਗਾ ਦੇਵਾਂਗੇ। ਇਸ ਨੂੰ ਦੋਹਾਂ ਪਾਸੇ ਤੋਂ ਮੈਂ ਘਿਓ ਲਗਾ ਕੇ ਚੰਗੀ ਤਰ੍ਹਾਂ ਦਬਾ ਦਬਾ ਕੇ ਸੇਕ ਲਵਾਂਗੀ। ਤੁਸੀਂ ਚਾਹੋ ਤਾਂ ਤਵੇ ਉੱਪਰ ਵੀ ਘਿਓ ਲਗਾ ਸਕਦੇ ਹੋ, ਨਹੀਂ ਤੁਸੀਂ ਨੀਚੇ ਘਿਓ ਲਗਾ ਸਕਦੇ ਹੋ, ਇਹ ਤੁਹਾਡੀ ਆਪਣੀ ਚੁਆਇਸ ਹੈ। ਹੁਣ ਚੰਗੀ ਤਰ੍ਹਾਂ ਰੋਟੀ ਨੂੰ ਮੈਂ ਸੇਕ ਕੇ ਤਿਆਰ ਕਰ ਲਵਾਂਗੀ। ਰੋਟੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਇਸ ਨੂੰ ਮੈਂ ਇੱਕ ਪਲੇਟ ਉੱਤੇ ਕੱਢ ਲਵਾਂਗੀ। ਹੁਣ ਮੈਂ ਇੱਕ ਤੁਹਾਡੇ ਨਾਲ ਦੂਸਰਾ ਤਰੀਕਾ ਸ਼ੇਅਰ ਕਰ ਰਹੀ ਹਾਂ। ਇੱਧਰ ਮੈਂ ਇੱਕ ਸਾਫ਼ ਪੋਲੀਥੀਨ ਲੈ ਲਿਆ ਸੀ। ਉਸ ਉੱਪਰ ਮੈਂ ਪੇੜਾ ਰੱਖ ਕੇ ਲੋਈਆ ਬਣਾ ਕੇ ਇਸ ਉੱਪਰ ਚੰਗੀ ਤਰ੍ਹਾਂ ਵਧਾ ਲਵਾਂਗੀ ਰੋਟੀ ਨੂੰ ਹਥੇਲੀ ਦੀ ਸਹਾਇਤਾ ਨਾਲ। ਇਸ ਤਰ੍ਹਾਂ ਵੀ ਰੋਟੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਜੇਕਰ ਕਈ ਵਾਰ ਕਿਸੇ ਨੂੰ ਹੱਥ ਨਾਲ ਰੋਟੀ ਨਹੀਂ ਬਣਾਉਣੀ ਆਉਂਦੀ, ਤੁਸੀਂ ਪੋਲੀਥੀਨ ਤੇ ਇਸ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਪੋਲੀਥੀਨ ਤੁਸੀਂ ਜਾਂ ਤਾਂ ਰਿਫਾਈਂਡ ਵਾਲਾ ਜਾਂ ਫਿਰ ਕੋਈ ਦੁੱਧ ਵਾਲਾ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਰੋਟੀ ਨੂੰ ਮੈਂ ਵੇਲ ਲਿਆ ਹੱਥ ਤੇ, ਇਸ ਨੂੰ ਧਿਆਨ ਨਾਲ ਉਤਾਰ ਲਵਾਂਗੇ ਤੇ ਇਸ ਨੂੰ ਨਾਲ ਦੀ ਨਾਲ ਤਵੇ ਉੱਪਰ ਪਾ ਦੇਵਾਂਗੇ। ਇਸ ਤਰ੍ਹਾਂ ਵੀ ਰੋਟੀ ਬਹੁਤ ਹੀ ਵਧੀਆ ਆਸਾਨ ਤਰੀਕੇ ਨਾਲ ਤਿਆਰ ਹੋ ਜਾਂਦੀ ਹੈ। ਰੋਟੀ ਨੂੰ ਮੈਂ ਤਵੇ ਉੱਪਰ ਪਾ ਕੇ ਚੰਗੀ ਤਰ੍ਹਾਂ ਸੇਕ ਲਵਾਂਗੀ। ਇਸੇ ਤਰ੍ਹਾਂ ਮੈਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਵਾਂਗੀ। ਜਿਹੜਾ ਤੁਹਾਨੂੰ ਤਰੀਕਾ ਵਧੀਆ ਲੱਗਿਆ ਹੈ, ਤੁਸੀਂ ਉਸ ਤਰੀਕੇ ਨਾਲ ਰੋਟੀ ਬਣਾ ਸਕਦੇ ਹੋ। ਹੁਣ ਮੈਂ ਚੰਗੀ ਤਰ੍ਹਾਂ ਸਾਰੇ ਰੋਟੀ ਨੂੰ ਸੇਕ ਕੇ ਇਸ ਉੱਪਰ ਘਿਓ ਲਗਾ ਲਵਾਂਗੀ। ਹੁਣ ਮੈਂ ਸਾਰੇ ਪਰੌਂਠੇ ਬਣਾ ਲਏ ਸੀ। ਪਰੌਂਠੇ ਨੂੰ ਮੈਂ ਇੱਕ ਪਲੇਟ ਵਿੱਚ ਸਰਵ ਕਰ ਲਿਆ। ਮੈਂ ਇਸ ਨਾਲ ਦਹੀਂ ਲਿਆ ਹੈ ਤੇ ਨਾਲ ਹੀ ਅੰਬ ਦਾ ਅਚਾਰ। ਤੁਸੀਂ ਇਸ ਨਾਲ ਇਸ ਨੂੰ ਚਾਹ ਨਾਲ ਵੀ ਖਾ ਸਕਦੇ ਹੋ, ਲੱਸੀ, ਮੱਖਣ ਵੀ ਲੈ ਸਕਦੇ ਹੋ। ਹੁਣ ਪਰੌਂਠੇ ਆਪਣੇ ਬਹੁਤ ਹੀ ਨਰਮ ਬਣ ਕੇ ਤਿਆਰ ਹੋਏ ਸੀ। ਜੇਕਰ ਤੁਹਾਨੂੰ ਮੇਰੇ ਮੱਕੀ ਦੇ, ਮੂਲੀ ਤੇ ਮੇਥੀ ਦੇ ਪਰੌਂਠੇ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।